ਲਾ ਦੇ।
ਐਵੇਂ ਔਖੀ ਹੋਈ ਜਾਂਦੀ ਹੈ।
ਆਪਾਂ ਮੇਮ ਲਿਆਵਾਂਗੇ ਹਲਕੀ ਜਿਹੀ ਲਾ ਬੜੀ ਜਿਹੀ ਸਿੱਧੀ
ਸਿੱਧੀ ਕਰ ਦੇ ਮਾੜੀ ਜੀ।
ਉਹ ਨਾ ਮੈਂ ਸਵੇਰੇ ਵੇਖ ਲਿਆਉਣੀ ਹੈ।
ਗੱਲ। ਝੱਕਦਾ ਬੰਦਾ।
ਤੂੰ ਰੋਟੀ ਚੱਕ ਤੇ ਚੱਲ।
ਚੱਕ ਲੈਣੇ ਆ। ਘਰਾਂ ਤੋਂ ਬਾਹਰ ਕੱਢ ਦੋਗੇ ਮੈਨੂੰ?
ਹੁੰਦਾ ਤਾਂ ਇਹ ਆ ਬਾਂਦਰ ਜਿਹੇ ਲੱਗੇ ਹੋ।
ਪਿੰਡ ਦੇ ਵਿੱਚ ਨਿਆਣੇ ਲੰਘਦੇ, ਲੈ ਫੜੀ ਦਸ ਰੁਪਏ। ਡੈਡੀ ਕਹਿੰਦੇ ਇੱਕ ਵਾਰੀ ਮੈਨੂੰ ਮੈਂ ਦਿਲ ਕਰਦਾ ਤੇਰੀ ਕਹਿੰਦੇ ਇੱਕ ਵਾਰੀ ਮੇਰਾ ਤਾਂ ਉਹ ਹਿਸਾਬ ਹੋਇਆ।
ਪੱਟੇ ਕਿੱਦਾਂ ਕੁਤਰ ਕੇ ਯਾਰ ਮੱਝਾਂ ਰਜਾਈਆਂ ਵੀ।
ਅੱਧੇ ਕਹਿਣਾ ਸੀ ਮੈਂ ਸੀ ਭਾਰੀ ਪੰਡ ਵੱਢੀ।
ਮੇਰੀ ਗੱਲ ਸੁਣ ਲੈ। ਹੂੰ।
ਤੂੰ ਜੋ ਵੱਢੀ ਉਹ ਸਾਕੋ ਚੱਕੇ ਨਹੀਂ ਹੁੰਦੀ ਐ।
ਐਵੇਂ ਮਾਰਦਾ ਮਰਿਆ।
ਮੈਂ ਵੱਢੀ ਸੀ।
ਗੱਲ ਸੁਣ ਲੈ ਡੈਡੀ, ਇਹਦੇ ਕੀ ਇਲਾਜ ਉਹ ਠੀਕ ਨਹੀਂ ਹੈਗੀ।
ਆਹ ਤੇ ਘੇ ਪਾਉਣ ਲੱਗੀ।
ਰਹਿਣ ਦੇ ਲੱਭੇ ਦੇ ਦੇ। ਰਹਿਣ ਦੇ ਵੀ ਉਹਦੇ ਕੇ ਜੇ ਕਹਿੰਦਾ ਕਿ ਮਾਂ ਮੌਕੇ ਹੀ, ਉਹ ਤਾਂ ਉਹ ਤਾਂ ਪਾਣੀ ਵੀ ਨਹੀਂ ਪੀਤਾ, ਕਹਿੰਦਾ ਮਾਂ ਮਾਂ ਦੇ ਮੌਕੇ ਕੇ ਕਹਿੰਦੇ ਦੇਣਾ।
ਹਟ ਜਾ, ਉਹਨੇ ਰੋਣ ਲੱਗ ਪੈਣਾ, ਉਹਦੇ ਦਰਦ ਨਾਲ ਛੇੜ। ਮੇਰਾ ਭਰਾ ਕਰਿਆ ਗਲੀਆਂ 'ਚ ਹੀ ਰੋਲਦਾ ਆ। ਮਾਂ ਮੌਕੇ ਦਾ ਕੀ ਮਤਲਬ ਹੁੰਦਾ?
ਮੈਂ ਉਹ ਐ ਕਰ ਲਿਆ ਮੀ ਤੋਂ ਤੇਰਾ ਹੀ ਬਹੁਤ ਕਰਦੀ ਸੀ।
ਨਹੀਂ ਤੇਰਾ ਕਾਹਦੇ ਲਾ ਪਾ ਕੇ ਜਵਾਈ ਆ ਭਰਾਵਾ।
ਇਹ ਬਾਗਿਆ ਮੇਰਾ ਬਾਬਾ।
ਬਹੁਤ ਬਹੁਤ ਕੀਤਾ ਤੇਰਾ।
ਬਹੁਤ ਕਰਦੀ ਸੀ ਨਾ ਡੈਡੀ ਤੇਰਾ।
ਉਹ ਮੈਨੂੰ ਪਤਾ ਕਿ ਨਹੀਂ ਆਉਂਦਾ ਗੱਲ ਨਹੀਂ ਆਇਆ ਕਰ। ਫਿਰ ਬੋਲ।
ਹੂੰ, ਹੁਣ ਉਹਦੇ ਕੋਲ ਥੋੜੀ ਤੂੰ ਜਾ ਸਕਦਾ।
ਕਿੱਥੇ ਨਹੀਂ ਜਾਂਦਾ?
ਤੂੰ ਮੀਤੋ ਕੋ ਨਹੀਂ, ਹੁਣ ਤੂੰ ਮੀਤੋ ਕੋ ਥੋੜੀ ਜਾ ਸਕਦਾ।
ਮੀਤੋ ਦੇ।
ਇਦਾਂ ਨਾ ਕਹਿ, ਹੁਣ ਚੱਲ ਗਈ ਅਗਲੀ ਚੱਲ ਗਈ।
ਮੈਂ ਘਰ ਦਾ ਜਾ ਹੀ ਸਕਦਾ।
ਉਹਲੇ ਘਰੇ ਘਰੇ ਤੇਰਾ ਹੁਣ ਜਾਣਾ ਨਹੀਂ ਉੱਥੇ ਅਲਾਊਡ, ਉੱਥੇ ਸਾਡਾ ਅਲਾਊਡ ਨਹੀਂ ਹੈਗਾ, ਤੇਰਾ ਕਿੱਦਾਂ ਅਲਾਊਡ ਆ?
ਯਾਰ ਸਾਡੇ ਮੈਂ ਮੇਰੀ ਮਾਂ ਹੈ, ਮੇਰਾ ਮਾਂ ਦਾ ਘਰ ਵਾ।
ਓਏ ਯਾਰ ਤੂੰ ਨਹੀਂ ਜਾ ਸਕਦਾ, ਨਹੀਂ ਜਾ ਸਕਦਾ।
ਕਿਉਂ ਨਹੀਂ ਜਾ ਸਕਦਾ? ਮੇਰੀ ਮਾਂ ਹੈ,
ਏਦਾਂ ਰੱਖੂਗਾ ਏਦਾਂ ਤੇਰੇ ਵੱਲ ਹੀ ਸਹੀ।
ਮੇਰੀ ਮਾਂ ਹੈ, ਮੈਂ ਮੇਰਾ ਘਰ ਆ, ਮੈਂ ਜਦੋਂ ਮਰਜ਼ੀ ਆ ਸਕਦਾ।
ਤੂੰ ਨਹੀਂ ਜਾ ਸਕਦਾ, ਹੁਣ ਨਹੀਂ ਵੜ ਸਕਦਾ ਉਹ।
ਆ ਗੱਲ ਸੁਣ ਲੈ ਡੈਡੀ, ਉਹ ਡੈਡੀ ਉਰੇ ਮੇਰੀ ਗੱਲ ਸੁਣ, ਉਰੇ ਉਰੇ।
ਉੱਥੇ ਤੇਰਾ ਬੰਦ ਆ ਹੁਣ। ਮੇਰੀ ਗੱਲ ਸੁਣ।
ਅਸੀਂ ਚੱਲਣਾ ਆ ਥੋੜੇ ਕੁ ਦਿਨਾਂ ਲਈ ਮਾੜਾ ਮੋਟਾ ਬਾਹਰ ਕਿਤੇ ਘੁੰਮ ਕੇ ਫੜ ਕੇ ਝੰਪ ਦੇ ਚੱਕ ਲਈ ਕੰਮ ਨੂੰ ਭਾਂ ਡੰਡਾ ਚੱਕ ਲਈ।
ਉਹ ਆਪ ਨਾ ਖਾ ਕੇ ਬਹਿ ਜਵੇ, ਰੋਟੀ ਵੀ ਬੰਦ ਕਰ। ਮੇਰੇ ਮਗਰ ਨਾ ਲੱਗੀ।
ਉਹ ਲੜੀ ਹੋ ਰਿਹਾ, ਗੱਲ ਤਾਂ ਸੁਣ। ਉਹ ਰਿਆ ਰਿਆ
ਹਾਂ ਦੇ ਔਰ ਡੈਡੀ ਰੋਕੀ ਦਾ ਨਹੀਂ ਹੁੰਦਾ, ਘਰ ਵਾਲੀ ਆਵਾਜ਼ ਮਾਰੇ ਰੁਕੀ ਦਾ ਨਹੀਂ, ਪਿੱਛੇ ਮੁੜ ਕੇ ਨਹੀਂ ਦੇਖੀ ਜਾਂਦਾ।
ਮੇਰੀ ਗੱਲ ਸੁਣ। ਰੁਕ ਮੈਂ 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 ਉਹ ਯਾਰ ਜਿੱਦਾਂ ਬੋਲਦੀ ਆ ਹੱਥ ਤੂੰ ਲਾਤਾ ਇਦਾਂ ਦੀ ਰੋਟੀ ਨਾਲ ਭੁੱਖਾ ਰਹਿ ਲਾ ਬਾਹਰ ਤੇਰਾ।
ਤੈਨੂੰ ਮੈਂ ਤੇ ਦੇਖਿਆ ਨਹੀਂ, ਉਹ ਬਾਹਰੋਂ ਹੀ ਖਾਣਾ ਨਹੀਂ।
ਚੁੱਪ, ਨੇੜੇ ਜਾ, ਨੇੜੇ ਜਾ, ਨੇੜੇ ਜਾ।
ਜੇ ਮੈਂ ਦਾਲ ਲਿਆ ਹੋਵੇ ਮੈਂ ਰੋਟੀ ਦੇ ਲੈਣਾ ਬਕਵਾਸ ਕਰਨੀ ਮੈਨੂੰ।
ਡੈਡੀ ਦਬਕਾ ਰੱਖ ਥੋੜਾ ਜਿਹਾ।
ਉਹ ਢਿੱਲੀ ਜਿਹੀ ਪੈ ਗਈ।
ਓਏ ਮਤਲਬ ਦਾਲ ਲਿਆ ਹੋਇਆ
ਆ ਤੂੰ ਰੋਟੀ ਚੱਕ ਲੈ ਐਵੇਂ।
ਚੱਕ ਲੈਂਦੇ ਆ, ਆਖਰ ਆ ਗਏ ਲੱਭਾ ਮਗਰ ਪਿਆ ਰੋਟੀ ਚੱਕ ਲੈਂਦਾ ਮੈਂ।
ਤੂੰ ਲੱਭੇ ਨੂੰ ਕਦੇ ਵਿੱਚ ਲੈ ਕੇ ਆਉਣਾ।
ਪਿਓ ਮਗਰ ਪਿਆ ਰੋਟੀ ਖਾ ਲੈਂਦਾ ਮੈਂ।
ਚੱਲ ਕੰਮ ਕੰਮ ਕਰ ਆਪਣਾ ਜਾ ਕੇ, ਤੂੰ ਰੋਟੀ ਚੱਕ ਤੇ ਚੱਲ।
ਚੱਕ ਲੈਂਦੇ ਆ। ਘਰਾਂ ਤੋਂ ਬਾਹਰ ਕੱਢ ਦੋਗੇ ਮੈਨੂੰ?
ਹੁੰਦਾ ਤਾਂ ਇਹ ਆ ਬਾਂਦਰ ਜਿਹੇ ਲੱਗੇ ਹੋ ਸਕਾਲ ਕੇ ਉਹਨੂੰ ਬੁਲਾਉਣਾ।
ਸਾਡਾ ਕੋਈ ਦਿੱਤਾ ਨਹੀਂ, ਉਹਦੇ ਜਜ਼ਬਾਤ ਸਾਡਾ ਜ- ਜਾਨ ਦੇ ਜਜ਼ਬਾਤ ਬੋਲਦੇ ਆ।
ਡੈਡੀ, ਡੈਡੀ,
ਇਹ ਕਿੰਨੇ ਦਾ ਉਨੱਤੀ ਸਾਲਾਂ ਦੇ ਜਜ਼ਬਾਤ ਬੋਲਦੇ ਸਾਡੇ ਭਰਾ ਦੇ, ਮਤਲਬ ਸਾਡੇ ਪੇ ਦੇ।
ਮੈਂ ਤੁਹਾਨੂੰ ਤਾਂ ਦੱਸਦਾ
ਪੈਰੀ ਪੈ ਜਾ, ਪੈਰੀ ਡੈਡੀ ਹੁਣ।
ਪਿੱਛੇ ਤੈਨੂੰ ਤਾਂ ਪਿੱਛੇ ਤੇਰਾ ਪੇਰ ਜਰਾ ਬਾਹਰ ਕੱਢ ਦੋ,
ਡੈਡੀ
ਇੱਧਰ ਇੱਧਰ ਨੂੰ ਕੱਢਦਾ ਸੀ, ਲੱਭ ਲੱਭੇ ਲਿਆ ਫੇਰ ਕੱਢੂੰਗੀ।
ਇੰਨੀ ਜ਼ਰੂਰਤ ਹੈਗੀ ਉਹਦੀ ਚ ਮੇਰੇ ਚ। ਹਾਂ, ਭੁੱਲ ਜਾਓ ਹੁਣ ਤੁਸੀਂ। ਹਾਂ,
ਆ ਜਾ ਲਿਆ
ਲਿਆ
ਨਾ ਲੱਭੇ ਨੂੰ ਕਾਹਦੇ ਵਿੱਚ ਲੈ ਕੇ ਆਉਂਦੇ ਆ?
ਆਪਣਾ ਪਿੱਛੇ ਲਿਆ ਫੇਰ ਕੱਢ
ਪੁੱਛਾ ਲਿਆ ਕਹਿੰਦਾ ਕਿਹੜਾ
ਮੇਰਾ ਪਿੱਛਾ ਮੇਰਾ ਆ।
ਤੇ ਲਿਆ
ਆ?
ਹਾਂ, ਮੇਰੇ ਪਿੱਛੇ ਦੀ ਫਿਕਰ ਨਾ ਕਰ ਤੂੰ।
ਲਿਆ ਫੇਰ ਫੇਰ ਕੱਢੀ, ਲਿਆ ਫੇਰ ਕੱਢੀ
ਇਹ ਨਹੀਂ ਡਰਦਾ।
ਇਹ ਡਰਦਾ, ਪਿੱਛੇ ਦੋ ਨਾਲ ਖੜੇ ਆ ਡਰਾ ਚੱਕ।
ਰਾਮ ਲਿਆ ਦੁੱਧ ਲਿਆ, ਬੰਦੇ ਬਣਾ ਦੋ ਰਾਮ ਦਿਆ ਨੂੰ। ਮੈਨੂੰ ਮ- ਬੋਲਣ ਦਾ ਮਜਬੂਰ ਨਾ ਕਰਾ, ਤੈਨੂੰ ਮੈਂ ਦੱਸਾਂ।
ਡੈਡੀ ਗੱਲ ਸੁਣ ਲਾ, ਅਸੀਂ ਉਹਦੇ ਕੋਲੋਂ ਖਾ ਸਕਦੇ ਆ, ਸਾਡਾ ਚੱਲਦਾ ਆ। ਮੇਰਾ ਭਰਾ ਐਵੇਂ ਨਾ ਸਾਡੇ ਮੋਰ ਸਾਡੇ ਮੋਰੇ ਇਨਸਲਟ ਫੀਲ ਹੋਊਗੀ ਭਰਾ।
ਝੱਗਾ ਚੌੜ ਕਰਾ ਲਈ। ਡੈਡੀ, ਮੇਰੀ ਗੱਲ ਸੁਣ ਲੈ ਡੈਡੀ।
ਹਵੇਲੀ ਜਾ ਕੇ ਆਪਣਾ ਮੈਟਰ ਸੋਲਵ ਕਰ ਲਓ।
ਡੈਡੀ, ਜੇ ਤੂੰ ਸਾਲੀ ਕੋਲ ਜਾਂਦਾ, ਇਹ ਬੰਦ ਕਰਾ ਲੈਣਾ ਇਹਨੇ।
ਕਰਾ ਦੇਵੇ।
ਉਹ ਤੂੰ ਮਸਾਜ ਕਰਾਉਂਦਾ ਸੀ ਉਹਦੇ ਕੋਲੋਂ।
ਕਰੋਨਾ ਕਰੋਨਾ ਹੀ ਹੈ, ਰੋਜ਼ ਕਰਦੀ ਹੈ।
ਆ ਤੂੰ ਰੋਟੀ ਚੱਕ ਲੈ, ਠੰਡੀ ਹੋਈ ਜਾਂਦੀ ਐ।
ਉਹ ਨਹੀਂ ਨਹੀਂ ਲੱਭੇ ਦੇ ਤੇ ਗਰਮ ਗਰਮ ਉਹ ਬੈਠੇ ਵਿੱਚ
ਯਾ ਹਰ ਵੇਲੇ ਲੱਭਾ ਹਰ ਦੂ ਲਾਂਤਾ ਇਹਦੇ ਨਾਲ ਸਾਲਾ ਦਵਾ ਪੀ ਕੇ ਮਰ ਜਵੇ ਮੇਰੇ ਬੁੜੇ ਦਾ।
ਉਹ
ਯਾਰ ਹਰ ਵੇਲੇ ਲੱਭਾ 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 ਲੱਭਾ।
ਆ ਅਸੀਂ ਕੰਮ ਕਰੇ, ਲੱਭੇ ਰੋਟੀ ਦੇ ਦੇ ਜਾ ਕੇ ਹਵੇਲੀ ਆ, ਰੱਜਿਆ ਪਿਆ, ਦੇ ਦੇ।
ਲੈ।
ਤੂੰ ਸੋਫੀ ਆ।
ਅੱਗੇ ਨਾ ਤੂੰ ਪਿਆ।
ਮੈਂ ਸੋਪੀ ਆ, ਮੈਂ ਖਰਾ
ਹਾਂ, ਤੇਰਾ ਪਤਾ ਮੈਨੂੰ ਕਿੰਨਾ ਕੁ।
ਇਹਦੇ ਪੱਲਿਓਂ ਪੀਂਦਾ ਉਹ, ਇਹ ਇਹਦੇ ਪੱਲਿਓਂ ਪੀਂਦਾ, ਪੱਲਿਓਂ ਪੱਲਿਓਂ ਲੈ ਕੇ ਪੀਂਦਾ ਇਹਦੇ ਉਹ।
ਜਾ ਹਰਾਮ ਜਾਦਿਆ, ਚਲੇ ਜਾ ਇੱਥੋਂ, ਮੇਰਾ ਸਿਰ ਨਾ ਖਾਵੋ। ਚੱਲ ਕੰਮ ਕਰ ਆਪਣਾ, ਬਣੀ ਲੋਕ ਤੂੰ ਛਿੱਤਰ ਖਾ ਲਵੇ ਮੇਰੇ ਕੋਲੋਂ।
ਡੈਡੀ, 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 ਇਹ ਗੱਲ ਦੱਸ, ਕਿਉਂ ਇਹ ਮਗਰ ਲੱਗ ਕੇ ਝੱਗਾ ਚੌੜ ਕਰਾਉਣਾ?
ਡੈਡੀ ਮੇਰੀ ਗੱਲ ਸੁਣ, ਇਹ ਹਲਕੀ ਜਿਹੀ ਲਾ ਦੇ,
ਕਿਹਦੇ ਮਗਰ ਲਾ ਕੇ
ਲੈ,
ਲਾ ਦੇ।
ਐਵੇਂ ਔਖੀ ਹੋਈ ਜਾਂਦੀ ਹੈ।
ਆਪਾਂ ਮੇਮ ਲਿਆਵਾਂਗੇ, ਹਲਕੀ ਜਿਹੀ ਲਾ, ਬੜੀ ਜਿਹੀ ਸਿੱਧੀ
ਸਿੱਧੀ ਕਰ ਦੇ ਮਾੜੀ ਜੀ।
ਉਹ ਨਾ ਮੈਂ ਸਵੇਰੇ ਵੇਖ ਲਿਆਉਣੀ ਹੈ, ਇਹਨੂੰ ਕੱਢੀਏ ਬਾਹਰ
ਗੱਲ। ਹੂੰ
ਉਹ ਯਾਰ ਕਰ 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 ਦੋ।
ਕਰੋ।
ਆਹੀ ਜਾ, ਆਹੀ ਜਾਣਾ, ਆਹੀ ਜਾਣਾ ਥਾਈਲੈਂਡ ਜਾਣਾ ਡੈਡੀ, ਥਾਈਲੈਂਡ ਤੋਂ ਤੇਰਾ ਪੁੱਤ ਜਾਊਗਾ ਨਾਲ। ਰਸ਼ੀਆ ਜਾਵਾਂਗੇ, ਰਸ਼ੀਅਨ ਰਸ਼ੀਅਨ ਮੰਮੀ ਲਿਆਉਣੀ,
ਸਵੇਰੇ ਮੇਮ ਲਿਆਉਣੀ ਹੈ,
ਆ ਤੂੰ ਰੋਟੀ ਚੱਕ ਲੈ, ਬੰਦਾ ਦੇ ਮਗਰ ਲੱਗਾ।
ਬਲੈਤਨ ਲਿਆਉਣੀ ਆ ਤੂੰ, ਸਿੱਧੀ ਗੱਲ ਆ।
ਸਵੇਰੇ ਮੇਮ ਬਾਹਰ ਸਿੱਧੀ ਮੈਂ
ਆ ਅਗਲੀ ਦਾ ਵਾਈਨ ਦਾ ਗਲਾਸ ਵੀ ਤਾਂ ਹਲਕੇ ਕਈ ਨਾਲ ਪਾ ਦਿੰਦੀ ਆ।
ਹਾਂ
ਡੈਡੀ, ਰਸ਼ੀਅਨ ਲਿਆਣੀ ਐ ਡੈਡੀ,
ਰਸ਼ੀਅਨ
ਨਾ ਖਾਵੋ।
ਰਸ਼ੀਅਨ ਦੇ ਨਾਲ ਵਿਆਹ ਕਰਾਉਣਾ।
ਐਦਾਂ ਵਾਈਨ ਦਾ ਗਲਾਸ ਵੀ ਦਿੰਦੀ ਆ ਅਗਲੀ ਏਦਾਂ ਨਾਲ ਏਦਾਂ।
ਮੰਮਾ, ਮੈਂ ਅੰਮਾ ਜੀ ਕੁਛ ਨਹੀਂ ਬੋਲਿਆ।
ਤੂੰ ਇੱਥੇ ਲਾੜੇ ਲੁੱਟ ਕੇ ਉਹਨੂੰ
ਮੰਮਾ ਜੀ, ਮੈਂ ਕੁਛ ਨਹੀਂ ਬੋਲਿਆ।
ਆਲੇ ਤਾਂ ਡੁੱਲ ਗਿਆ ਦੁੱਧ।
ਸਾਡੇ ਕੋਲੋਂ ਡੁੱਲਿਆ, ਇਹ ਵੀ ਮੇਰੇ ਬੁੜੇ ਦੇ ਸਿਰ ਪਾ ਕੇ ਦੁੱਧ ਡੁੱਲ ਗਿਆ।
ਨਾ
ਐਡੇ ਉਹ ਚਿੱਟੀਆਂ ਡਾਲਾਂ ਦੇ ਦਾਗ ਪੈਣੇ ਆ।
ਮੇਰੀ ਗੱਲ ਮੇਰੀ ਗੱਲ ਸੁਣ ਲਓ।
ਅੱਗੇ ਬੁੜੇ ਸਰ ਥੋੜਾ ਬਿੱਲ ਪਾੜਿਆ ਆ।
ਨਾਲੇ ਇਹ ਇਹ ਆਊਗੀ ਮੈਨੂੰ ਹਾਈ ਸਰ ਗੁਰਦੀ ਟੇਕ ਦੇਣਾ ਲਾਈ ਪੰਜਾਹ
ਹਾਂ।
ਕਹਿੰਦਾ ਰਸ਼ੀਅਨ ਮੈਨੂੰ ਇਹ ਪੁੱਛੂਗੀ, ਹਾਈ ਸਰ, ਤੁਸੀਂ ਪੈਗ ਲਾਉਣਾ ਜਾਂ ਨਹੀਂ ਲਾਉਣਾ? ਕਹਿੰਦਾ ਆਹਾ ਰੋਟੀ ਵੀ ਲੜ ਕੇ ਮੱਥੇ ਮਾਰਦੀ ਆ।
ਇਹ ਰੋਟੀ ਪਾਣੀ ਦੀ ਬਜਾਏ ਰੋਟੀ ਦੀ ਗੱਲ ਕਰਦਾ।
ਆ ਰੋਟੀ ਪਈ ਚੱਕਰੇ ਚੱਕਰੇ
ਨੇ
ਉਹਨੂੰ ਦੇ ਦਿਓ, ਉਹ ਮੈਨੂੰ ਦੇ, ਉਹ- ਉਹਨੂੰ ਉਹਨੂੰ ਦੇ ਦੇ।
ਨਾ ਡੈਡੀ, ਤੈਨੂੰ ਪਤਾ ਉਹਨੇ ਕਿੱਦਾਂ ਆਉਣਾ?
ਉਹ ਕਹਿੰਦਾ
ਮੇਰੀ ਗੱਲ ਸੁਣ ਲਾ, ਉਹਨੇ ਤੱਕ ਹਟੀ ਨਾ ਜਿੰਨੇ ਤੱਕ ਇਹਦੀ ਅੱਖਾਂ 'ਚੋਂ ਹੰਝੂ ਨਹੀਂ ਡੈਗਦਾ, ਉਹਨੇ ਤੱਕ ਤੈਂ ਕਹਿਣਾ ਵੀ ਨਹੀਂ ਹਟਣਾ, ਮੈਂ ਤੇਰੇ ਨਾਲ ਆ।
ਮੇਰੀ ਗੱਲ ਸੁਣਨਾ, ਇਹਦੇ ਪੰਪ ਚ ਨਾ ਜੀ।
ਮੇਰੀ ਗੱਲ ਸੁਣ ਲਾ, ਤੈਨੂੰ ਲੈ ਕੇ ਜਾਂਦੇ ਆ ਰਸ਼ੀਆ।
ਡੈਡੀ ਹੁਣ ਤੈਨੂੰ ਰੋਟੀ ਮਿਲ ਗਈ, ਕੱਲ ਤੋਂ ਰੋਟੀ ਨਹੀਂ ਮਿਲਣੀ।
ਓਏ
ਅੱਜ ਅਸੀਂ ਟਾਈਮ ਨਾਲ ਆਏ, ਜੇ ਅਸੀਂ ਟਾਈਮ ਨਾਲ ਦਰਵਾਜ਼ਾ ਵੀ ਨਹੀਂ ਖੋਲਣਾ ਦਾ ਉਹਨੂੰ ਬੋਲੀ ਚੱਲ।
ਮੇਰੀ ਗੱਲ ਸੁਣ ਲਾ, ਛੱਡ ਪਰਾਂ ਓਏ, ਸਾਰੀਆਂ ਗੱਲਾਂ ਛੱਡੋ, ਆਪਾਂ ਜਾਂਦੇ ਆ ਰਸ਼ੀਆ। ਦੌੜੀ ਉੱਥੇ ਦੇਖੀ ਰਸ਼ੀਆ ਨੇ ਮੰਮੀ ਲਿਆਉਂਦੇ ਆ, ਉਹਨੇ ਇਦਾਂ ਹੈ ਕਹਿੰਦੇ ਸ਼ਾਮ ਨੂੰ ਤੇ ਜੀ ਜੀਨ ਜੇ ਪਾ ਕੇ, ਤੈਨੂੰ ਇਹਦਾ ਜੀਨ ਜੇ ਪਾ ਕੇ, ਹਾਂ ਤੈਨੂੰ ਇਦਾਂ ਕਹਿਣਾ, ਹਾਂ ਖੁੱਲੀਆਂ ਟੀ ਸ਼ਰਟ ਆਈ, ਤੈਨੂੰ ਬੜਾ ਪਤਾ, ਪਾਸਵਰਡ ਤੇਰਾ ਨਹੀਂ ਬਣਿਆ, ਤੂੰ ਕਿਹੜੀ ਦੁਨੀਆ ਦੇਖ ਆਇਆ ਮੇਰਾ ਪਾਸਵਰਡ।
ਹਾਏ, ਮੈਨੂੰ ਪਤਾ ਜੀਨ ਦੀਆਂ ਪੈਂਟਾਂ ਟੀ ਸ਼ਰਟਾਂ ਖੁੱਲੀਆਂ। ਹਾਂ ਯਾਰ, ਸਾਰਾ ਕਾ ਪਤਾ।
ਤੈਨੂੰ ਇਦਾਂ ਪੁੱਛਣਾ, ਜਾਨ ਤੁਸੀਂ ਨਹੀਂ ਕਦੋਂ ਇੰਗਲਿਸ਼ ਜੋ ਵੀ I do your like your ਜਾਨ ਡਰਿੰਕ, ਤੂੰ ਪਤਾ ਹੀ ਕਹਿਣਾ ਯੇ ਡਰਿੰਕ, ਫੇ ਇੱਕ ਪੈਗ ਦੇ ਨਾਲ ਤੇਰੇ ਇੱਕ ਪੱਪੀ
ਹੂੰ
ਮੂੰਹ ਦੇਖੀ,
ਫਰੀ, ਤੁਰੇ ਹੀ ਜਾਂਦੇ ਨੇ, ਤੇਰੇ ਪੱਪੀ ਦੇ ਦੇਗਾ ਨਹੀਂ ਉਹਦੇ।
ਮੂੰਹ ਦੇਖਿਆ
ਸੱਚੀ ਗੱਲ ਆ, ਤੁਰੇ ਜਾਂਦੇ ਨੇ ਜਾਨ ਤੂੰ ਕਿਹੜਾ ਓਹੋ।
ਡੈਡੀ।
ਤੇ ਇਹ ਸੁਣ ਲਾ, ਜੇ ਸੁਣ ਲਾ, ਜੇ ਤੇਰੇ ਹਨਾ ਭਾਈਏ ਨੇ, ਤੇਰੇ ਡੈਡੀ ਨੇ ਯੂ ਨੋ ਸਾਡੇ ਗ੍ਰੈਂਡਫਾਦਰ ਨੇ ਦੇਖ ਲਿਆ ਆਹ ਸੀਨ, ਉਹਨੇ ਕਹਿਣਾ ਸਾਲੇ ਤੁਹਾਡੀ ਬੀਬੀ ਵੀ ਛੱਡੀ, ਅਸੀਂ ਵੀ ਰਸ਼ੀਆ ਨੇ ਹੀ ਲਿਆਉਣੀ ਜਾ ਕੇ।
ਚੱਲ ਮੇਰਾ ਭਰਾ।
ਡੈਡੀ ਤਾਂ ਪਹਿਲੇ ਉਹਨੂੰ ਛੱਡਦਾ, ਬਾਹਰ ਘਰੋਂ ਬਾਹਰ ਕੱਢਦਾ।
ਸਾਰਾ ਕੰਮ ਨਿਬੇੜ ਹੋ ਗਿਆ ਨਾ, ਤੈਨੂੰ ਮੈਂ ਭਾਂਡੇ ਭੁੰਡੇ ਨਹੀਂ ਲੈ ਕੇ ਦੇਣੇ, ਇਹ ਨਾ ਵੀ ਤੂੰ ਕੱਲ ਨੂੰ ਕਹੂੰ ਕੱਚ ਦੇ ਵੀ ਭਾਂਡੇ ਲੈ ਕੇ ਦੇ ਲੈ।
ਨਹੀਂ ਫੇਰ ਹੋਰ ਹੋਰ ਕਰ ਲੈ ਕੇ ਦੇਣੇ ਆ।
ਯਾਰ ਅੰਮਾ, ਹੁਣ ਤੈਨੂੰ ਮੈਂ ਆਪਣਾ ਸਮਾਨ ਲੈਣਾ, ਹੁਣ ਤੈਨੂੰ ਇੱਕ ਬਸ ਫਰਿੱਜ ਲੈ ਕੇ ਦੇਣੀ ਹੈ, ਇੱਕ ਸੋਫੇ ਲੈ ਕੇ ਦੇਣੇ ਬਸ,
ਬਸ
ਹਾਂ, ਤੇ ਉਹ
ਹੋਰ ਤੈਨੂੰ ਕੁਝ ਨਹੀਂ ਲੈ ਕੇ ਦੇਣਾ।
ਤੇ ਸਾਡੇ ਹੱਥ ਖੜੇ ਖੜੇ ਆ ਖਰਚੇ ਨੇ ਕਿ ਤੈਨੂੰ ਸੂਟ ਸਾਟ ਲੈ ਦੇ ਆ, ਹੋਰ ਉੱਥੇ ਕੀ
ਫੇਰ ਜਿਹੜਾ ਮੈਂ ਖਰਚਾ ਵਰਚਾ ਕਰਨਾ ਉਹ ਕਿ ਕਿਹੜੇ ਸੂਟ ਹਰਾਮ ਦੇ ਨੇ ਲੈ ਕੇ ਦਿੱਤੇ ਆ? ਕਿਹੜੇ ਹਰਾਮ ਦੇ ਨੇ ਲੈ ਕੇ ਦਿੱਤੇ ਆ ਸੂਟ, ਦੱਸੀ ਮੈਨੂੰ। ਕਦ ਤੂੰ ਲੈ ਕੇ ਦਿੱਤੇ ਮੈਨੂੰ ਸੂਟ?
ਮੇਰੇ
ਅੱਗਾ ਸੁਣ ਲਾ, ਜੋ ਮਰਜ਼ੀ ਗਏ, ਐਡਾ ਵੱਡਾ ਕੀ ਇਲਜ਼ਾਮ ਆ, ਕੀ ਮਤਲਬ
ਹਾਂ, ਫੇਰ ਤੇਰਾ ਕੀ ਮਤਲਬ ਝੂਠ ਬੋਲਣ ਦਾ?
ਵੀ ਤੁਸੀਂ ਯਾਰ ਕੀ ਹਰ ਵੇਲੇ ਯਾਰ ਹਾਈਪਰ ਹੀ ਹੋਣਾ ਹੁੰਦਾ।
ਨਹੀਂ, ਫੇਰ ਤੇਰਾ ਵੀ ਝੂਠ ਬੋਲਣ ਦਾ ਲੱਕੇ ਬੰਦਾ ਹੈ। ਤਿੰਨ ਦਿਨ ਹੋ ਗਏ ਤੁਸੀਂ ਟੈਲਾਂ ਖਰੀਦਦੇ ਨੂੰ, ਕੀ ਗੱਲ ਟੈਲਾਂ ਵਾਲੇ ਕਿਤੇ ਪਾਕ ਪਾਕਿਸਤਾਨ ਨੂੰ ਗਏ ਹੋ?
ਪਰਮਜੀਤ ਦੇ ਵਿਆਹ ਪਾ ਉਹਦੇ ਚੰਨੇ ਦੇ ਵਿਆਹ ਤੇ ਕਿਹਨੇ ਸੂਟ ਲੈ ਕੇ ਦਿੱਤੇ?
ਉਹ ਘਰ ਪਾਉਣੇ ਮਨੀ, ਉਹ ਵਧੀਆ ਸੂਟ, ਉਹ ਤਾਂ ਵਿਆਹ ਵਾਲੇ ਆ।
ਤੂੰ ਘਰ ਪਾ ਲਾ, ਕੋਈ ਨਹੀਂ,
ਹੂੰ
ਕਿਉਂ ਕਾਹਤੇ ਮੈਂ ਘਰ ਪਾ ਲਵਾਂ ਇੰਨੀਆਂ ਕਢਾਈਆਂ ਵਾਲੇ ਸੂਟ ਉਹ?
ਵਧੀਆ ਸੂਟ ਤੂੰ ਘਰ ਪਾ, ਠੀਕ ਨਹੀਂ ਗੋਪੀ?
ਉਹ ਸੂਟ ਇਕੱਠਾ ਕੀਤਾ ਉਹ ਪਾ, ਤੇਰੇ ਕੋਲ ਗੱਦੋ ਗਾਹੀ ਦੀਆਂ ਜੁੱਤੀਆਂ ਉਹ ਪਾ।
ਗੋਪੀ, ਤੈਨੂੰ ਮੈਂ ਇੱਕ ਗੱਲ ਦੱਸਾਂ, ਜਦੋਂ ਹਨਾ ਮੈਂ ਤੁਹਾਨੂੰ ਲੈ ਲੈ ਕੇ ਦਿੰਦੀ ਹੁੰਦੀ ਸੀ ਤਾਂ ਮੈਂ ਤੁਹਾਨੂੰ ਆ ਗੱਲ ਤੇ ਤੁਸੀਂ ਵੀ ਦੋ ਸੂਟ ਲੈ ਲਓ, ਦੋ ਸੂਟ ਲੈ ਦੋ, ਦੋ ਕੋਟੀਆਂ ਲੈ ਦੇਵੋ ਤੁਸੀਂ ਵੀ।
ਹਾਂ ਦੋ ਦੋ ਪਜਾਮੇ, ਦੋ ਪਜਾਮੇ, ਦੋ ਕੋਟੀਆਂ। ਦੋ ਦੋ ਪਜਾਮੇ, ਦੋ ਕੋਟੀਆਂ, ਸਿਆਲ ਦਾ ਸੀਜ਼ਨ ਪੂਰੇ ਚ ਕੱਢਦੇ ਹੁੰਦੇ ਸੀ।
ਫੇਰ
ਗਰਮੀਆਂ ਆਉਣੀਆਂ, ਦੋ ਪਜਾਮੇ, ਦੋ ਟੀ-ਸ਼ਰਟਾਂ, ਸਾਰਾ ਸਿਆਲ ਉਹਦੇ ਵਿੱਚ ਗਰਮੀਆਂ ਕੱਢਦੇ ਹੁੰਦੇ ਸੀ। ਸਾਡਾ ਮਰੇ ਪੁੱਛਿਆ ਜਾਣੇ।
ਨਹੀਂ ਮੇਰੀ ਗੱਲ ਸੁਣ ਸਾਲਾ, ਤੇਰੀ ਆ ਉਮਰ ਤੇਰੀ ਜਨਾਨੀ ਨੇ ਇਹ ਚੀਜ਼ਾਂ ਦੇ ਲੜਨ ਨੂੰ ਆ, ਨਾ ਕੀ ਤੇਰੀ ਮਾਂ ਨਾਲ।
ਮਾਂ ਨਾਲ ਲੜਦਾ ਹਰਾਮ ਦਾ, ਮਾਂ ਨਾਲ।
ਹਾਂ
ਓ ਹੈਲੋ, ਮੇਰਾ ਕਿਤੇ ਕਰਾ ਦੇ, ਮੇਰਾ ਤਾਂ ਉਹ ਹਿਸਾਬ ਹੋਇਆ ਆ, ਪਿੰਡ ਦੇ ਵਿੱਚ ਨਿਆਣੇ ਲੰਘਦੇ, ਲੈ ਫੜੀ ਦਸ ਰੁਪਏ, ਡੈਡੀ ਕਹਿੰਦੇ ਇੱਕ ਵਾਰੀ ਮੈਨੂੰ ਦਿਲ ਕਰਦਾ ਤੇਰੀ, ਕਹਿੰਦੇ ਇੱਕ ਵਾਰੀ, ਮੇਰਾ ਤਾਂ ਉਹ ਹਿਸਾਬ ਹੋਇਆ ਆ, ਮੇਰਾ ਕਰਾ ਦੇ।
ਸ਼ਰਮ ਨਹੀਂ ਆਉਂਦੀ ਕੋਈ ਸ਼ਰਮ ਆ ਕਿੱਡੀ ਗੱਲ ਛੱਡ
ਸ਼ਰਮ ਵਾਲੀ ਗੱਲ ਨਹੀਂ ਹੈਗੀ। ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਲੈ ਇੱਕ, ਮੇਰੀ ਗੱਲ ਸੁਣ ਲੈ ਇੱਕ, ਦੇਖ ਬੈਤ ਵਾਲੀ ਗੱਲ ਆ, ਸਾਡਾ ਵੀ ਦਿਲ ਕਰਦਾ ਇਦਾਂ ਦੇ ਘਰ ਦੇ ਵਿੱਚ ਨਿਆਣੇ ਆਉਣ ਕਰਨ, ਉੱਠ ਜੀ ਇਹਨਾਂ ਦਾ ਡਾਈਪਰ ਬਦਲ ਦੋ।
ਚਾਚੂ। ਮੈਨੂੰ ਵੀ ਕਹਿਣਾ ਮੁੰ- ਨਿਆਣੇ ਗੋਪੀਏ
ਦਰ ਫਿਟੇ ਮੂੰਹ, ਡੈਪਰੇ ਬਦਲੂ, ਲੱਖ ਲਾਹਨਤ ਦਾ ਮੈਂ ਕਹਿੰਦੀ ਤੇਰੇ ਤੇਰੇ
ਦਾ ਕਲਾਂਤ ਤੇਰੇ ਸਾਲਿਆ ਡੱਬਲ ਅੱਧਾ ਕਰ ਤੂੰ ਭਰਾਵਾ, ਮੇਰੇ ਲਾ ਲਾ ਡੱਬਾ
ਓਹੋ
ਓਏ ਬਕਣਾ ਕੰਮ ਨਾ ਬੋਲ।
ਚਾ ਪੂਰਾ ਕਰ ਲਾ।
ਆਵੇ ਆ ਇਹਦੇ ਸ਼ਰਮ।
ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਡੈਪਰ ਤੇਰੀ ਤੀਵੀਂ ਬਦਲੂ, ਤੂੰ ਬਦਲੂਗਾ?
ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ, ਆ ਜੇਬ ਦੇ ਵਿੱਚੋਂ ਤੂੜੀ
ਨਹੀਂ ਤੂੰ ਕਿੱਦਾਂ ਬਦਲੂਗਾ? ਜਣੀ ਵਹੁਟੀ ਹਜੇ ਆਈ ਨਹੀਂ ਤਾਂ ਜੋਰੂ ਦਾ ਕਲਾਮ ਪਹਿਲੇ ਹੀ ਬਣ ਗਿਆ ਨਾ।
ਬਸ ਠੀਕ ਆ, ਬਸਾ ਲਓ ਘਰ ਜਿੱਥੇ ਬਾਸਦੇ ਆ।
ਹਾਂ
ਆ ਜੇਬਾਂ ਦੇ ਵਿੱਚੋਂ ਭੈ ਚ ਤੂੜੀ ਨਿਕਲਦੀ ਆ, ਸ਼ਰਮ ਆਉਂਦੀ ਆ।
ਫੇਰ ਫੇਰ
ਮੇਰੀ ਜਨਾਨੀ ਹੋਵੇ ਉਹਦੇ ਲਈ ਚੋਰੀ ਚੋਰੀ ਤੁਹਾਡੇ ਲਈ ਸਮਾਨ ਸਮੂਨ ਲਿਆਵਾਂ ਉਹਨੇ, ਜਾਂ ਤੇਰੇ ਲਈ ਲਿਪਸਟਿਕ।
ਅੱਛਾ ਚੋਰੀ ਲੈ ਕੇ ਆਉਂਗਾ।
ਓਏ ਯਾਰ ਏਦਾਂ ਹੀ ਹੁੰਦੀ ਆ।
ਅਗਲੀ ਗੱਲ ਮਿਲੇ ਜੀ ਗੋਲ ਗੱਪੇ ਲੈ ਕੇ ਆਇਓ।
ਹਾਂ ਗੋਲ ਗੱਪੇ ਜੇਬ ਪੜਾਉਣੀ ਆ, ਪੈਸੇ ਚੋਪਿਆ ਗੋਲ ਗੱਪੇ ਜੇਬ 'ਚ ਫੇਰ ਮੇਰੇ ਕੋਲ ਜਿੱਦਾਂ ਮਤਲਬ ਕੋਈ ਸੋਨੇ ਦੀ ਟੰਬ ਟਾਈ ਅਗਲਾ ਚੋਰੀ ਲਿਆਂਦਾ, ਰੱਖ ਲਾ, ਕਹਿੰਦੇ ਮੇਰੇ ਨੇ ਦਿੱਤੀ ਆ।
ਦੌਰ ਫਿਟੇ ਮੂੰਹ, ਦੌਰ ਫਿਟੇ ਮੂੰਹ।
ਉਹ ਪਲਾਨ, ਫਿਊਚਰ ਪਲਾਨ, ਫਿਊਚਰ।
ਆ ਲੈ ਲੈ, ਆ ਲੈ ਲਾ
ਮਾਮਾ ਮਾਮਾ ਟੱਕਰਿਆ ਸੱਚ।
ਓ ਯਾਰ ਮਾਮਾ ਛੱਡ ਯਾਰ, ਉਹ ਕੀ ਹੈ ਯਾਰ ਇਹ ਤੇ
ਮੈਂ ਮੂੰਹ ਨਾ ਕਰਾ ਲਈ, ਮੇਰਾ ਖੁੱਲ ਜਾਣਾ ਹੁਣ।
ਤੈਨੂੰ ਤੇਰੇ ਦੇਵੀ ਦੇਵਤਿਆਂ ਦੀ ਸਹੁੰ ਤੈਨੇ ਤੇਰੇ।
ਮੈਂ ਕਿਹਾ ਮੇਰਾ ਮੂੰਹ ਖੁੱਲ ਜਾਣਾ ਤੈਨੂੰ ਜੇ ਤੂੰ ਮੇਰੇ ਭਰਾ ਨੂੰ ਹੁਣ ਇੱਕ ਲਫ਼ਜ਼ ਵੀ ਬੋਲਿਆ।
ਠੀਕ ਆ ਰੋ ਮਾਮਾ ਵਾਂਟਡ ਜੀ ਨੂੰ ਕੁਛ ਨਹੀਂ ਕਹਿਣਾ।
ਤੈਨੂੰ ਮੈਂ ਦੱਸ
ਮੈਂ
ਉਹ ਇਹ
ਦਿੱਤਾ।
ਕਹਿ
ਮੈਨੂੰ ਕਹਿੰਦਾ ਹੀ ਕਹਿੰਦਾ ਮੇਰੇ ਕੋਲ ਭਰਾ ਯਾਰ ਡੇਢ ਦੋ ਲੱਖ ਰੁਪਇਆ ਪਿਆ, ਨਾਨਕੀ ਸ਼ੱਕ ਦਾ ਕੈਸ਼ੇ ਫੜ ਲਓ।
ਲਿਆ ਫੜ ਲਾ ਫੇ ਰਾਮ ਦੇ,
ਹੂੰ ਜਦੋਂ ਉਹਨੇ ਜੇਬ 'ਚ ਹੱਥ ਪਾਇਆ ਬੀੜੀ ਦਾ ਬੰਡਲ ਆ ਗਿਆ ਬਾਹਰ।
ਰਾਮ ਦੇ।
ਵੀਹਾਂ ਵਾਲਾ ਉਹਦਾ ਵੀ ਸਟੈਂਡਰਡ ਹੈ, ਵੀਹਾਂ ਦਾ ਬੀੜੀਆਂ ਦਾ ਬੰਦ।
ਸ਼ਰਾਬੀ ਆ ਗਿਆ।
ਹੈਲੋ ਐਕਸਕਿਊਜ਼ ਮੀ, ਤੇਰੇ ਭਰਾ ਨੂੰ ਰੁਬੜੀ ਹੁੱਡ ਨਾ ਕਵੇ ਤੂੰ।
ਹਾਂ ਸ਼ਰਾਬੀ ਨੂੰ ਸ਼ਰਾਬੀ ਕਹਿਣਾ ਤਾਂ ਹੋਰ ਕੀ ਕਹਿਣਾ?
ਭੈਣ ਚੋ ਸਾਡੀ ਬੀਬੀ ਦੇ ਪੁੱਤ ਨੂੰ ਕਿੱਦਾਂ ਕਹਿ ਸ਼ਰਾਬੀ?
ਸ਼ਰਾਬੀ ਨੂੰ ਤਾਂ ਸ਼ਰਾਬੀ ਕਹਿਣਾ।
ਮੇਰੀ ਗੱਲ ਸੁਣ ਲੈ, ਮੇਰੇ ਪਾਪੇ ਦੇ ਪੁੱਤ ਨੂੰ ਇਦਾਂ ਨਹੀਂ ਕਹਿ ਸਕਦੀ।
ਹਾਂ, ਕਿੱਦਾਂ ਕਹਿ ਸਕਦੀ ਆ?
ਤੇਰੇ ਸਿਰ ਦਾ ਸਾਈਂ ਆ।
ਹਾਂ ਸਾਈ ਸੂਈ ਆ ਇੱਥੇ।
ਹਾਂ
ਗੱਲ ਸੁਣ ਲਾ, ਚੰਗਾ ਹੋਵੇ ਮਾੜਾ ਹੋਵੇ, ਪਤੀ ਦੇਵਤਾ ਹੋਤਾ ਹੈ।
ਹਾਂ ਉਹ ਜਾ ਕੰਮ ਕਰ ਆਪਣਾ।
ਅੱਛਾ ਦਵਾ ਪਾ ਦੇ ਉਹਨੂੰ ਦਹੀਂ ਦੇ ਵਿੱਚ, ਆਹੋ ਉਹਦਾ ਕੰਮੇ ਨਵੇੜ ਵਿਚਾਰੇ ਦਾ।
ਕਿਉਂ ਮੈਨੂੰ ਕੀ
ਆ ਰੋਟੀ ਖਾਣੀ
ਉਹ ਭਗਤ
ਲੋੜ ਪਈ?
ਹੈ ਲੈ।
ਦਾ ਉਹਦਾ ਕੀ ਕਸੂਰ ਆ, ਤੈਨੂੰ ਵਿਆਹ ਕੇ ਲਿਆਇਆ? ਜਿੰਨਾ ਟੱਬਰ ਤੇਰਾ ਪਿਛਲਾ ਸਵਾਰਤਾ ਹੈ ਨਾ ਉਹਨੇ, ਉਹਦਾ ਸੱਤ ਜਨਮ ਲੈ ਕੇ ਨਹੀਂ ਤੁਹਾਡਾ ਸਾਲ ਲਾ ਸਕਦੇ ਮੇਰੇ ਬੁੜੇ ਦਾ।
ਜਿੰਨਾ ਤੂੰ ਬੋਲਦਾ ਨਾ, ਜਿੰਨਾ ਤੂੰ ਬੋਲਦਾ ਨਾ ਗੋਪੀ।
ਆ ਬੋਲਦਾ ਨਹੀਂ ਉਹ ਧੰਨ ਜਿਗਰਾ ਮੋਹਣ ਦਾ ਵਿਚਾਰਾ, ਮੋਹਨ ਸਿੰਘ ਫੌਜੀ ਬਿਮਾਰ ਪਿਆ ਭੈਣ ਚੋ, ਜਿੱਦਾਂ ਤੇਰਾ ਉਹ ਕੀਤਾ ਉਹਦੇ ਭਰਾ ਦਾ।
ਭਾਜੀ ਇੱਧਰ ਆਓ ਮੇਨ ਭਾਜੀ ਤੁਸੀਂ।
ਆ ਲੈ ਪਾਏ, ਮੇਰੀ ਗੱਲ ਸੁਣ ਲਾ, ਲੈ ਲੈ ਲੈ।
ਗੋਪੀ ਦੀ ਕਰਨ ਲੱਗਾ ਤੁਸੀਂ ਗੱਡੀ ਸਹੀ। ਮੇਰਾ ਭਰਾ ਇੱਕ ਇੱਕ ਪਹਿਲਾਂ ਲੱਡੂ ਚੱਕੋ।
ਮੰਗਿਆ ਪਿੰਡ ਕੋਈ ਸਾਈਕਲ ਨਹੀਂ ਦਿੰਦਾ, ਸਾਨੂੰ ਪੁੱਛ ਕੇ ਦੇਖ।
ਕੁੜੀ ਨਹੀਂ ਲੱਗੀ ਹੈਗੀ
ਜਿਹੜੀ ਚੀਜ਼ ਮੈਂ ਖਾਂਦਾ ਨਹੀਂ ਉਹ ਨਹੀਂ ਭਾਈ ਕਰਾਉਣ ਦੇ।
ਇਹ ਤੁਸੀਂ ਖਾਂਦੇ ਨਹੀਂ?
ਤੇਰੇ ਲਈ ਵੀ ਹੈਗੀ ਆ, ਹੈਗੀ ਆ, ਉਹ ਹੈਗੀ ਆ, ਉਹ ਵੀ ਹੈਗੀ ਆ।
ਹੈਗੀ ਆ। ਆ ਲਓ ਯਾਰ,
ਮੇਰਾ ਭਰਾ ਵਿਆਹ ਹੋਇਆ?
ਫੇਰ ਠੀਕ ਗਿਆ, ਫੇਰ ਠੀਕ ਗਿਆ, ਫੇਰ ਜਿੰਨੇ ਮਰਜੀ ਇਹਨੂੰ ਛੜੇ ਬੰਦੇ ਲੱਗਣ, ਵਿਆਹ ਬੰਦਾ ਨਾ ਕੋਈ ਵੀ ਹੱਥ ਪਾਵੇ ਗੱਡੀ ਨੂੰ।
ਫੇਰ ਫੇਰ ਖਾ
ਆਉਣ ਦੱਸ ਦਿੱਤਾ।
ਕੰਬੌੜ ਕਰੋ ਇੱਧਰ ਨੂੰ, ਲੱਡੂਆਂ ਨੂੰ ਨਾ ਦੇਖੋ।
ਆਉਗੇ ਆਉਗੇ, ਪਹੁੰਚਦੇ ਹੁੰਦੇ ਆ।
ਨਾ ਵਿਆਹ ਨਾ ਜੜਾ।
ਬਾ ਠੀਕ ਆ, ਤੂੰ ਵੀ ਤੀਹ ਟੱਪਿਆ ਹੀ ਲੱਗਦਾ।
ਤੁਹਾਡਾ ਵਿਆਹ ਹੋਇਆ? ਮੇਰਾ ਭਰਾ ਲੱਡੂ ਰੱਖ ਲੈ।
ਲੱਡੂ ਰੱਖ ਦੋ ਭਾਜੀ ਜੇ ਤੁਸੀਂ ਮੈਰਿਡ ਆ। ਚੱਕੋ ਚੱਕੋ ਲੱਡੂ ਖਾਓ।
ਤੇਰਾ ਵਿਆਹ ਹੋਇਆ? ਨਹੀਂ, ਮੇਰਾ ਨਹੀਂ ਹੋਇਆ।
ਫੇਰ ਠੀਕ, ਦੋ ਲੈ, ਦੋ ਲੈ। ਉਹ ਭਾਜੀ ਉਮਰ ਟੱਪ ਗਿਆ, ਉਹਨੂੰ ਦੋ ਲੱਡੂ ਦੇ। ਅੱਛਾ ਚੱਲ ਕੋਈ ਨਹੀਂ,
ਭਾਈ ਨੇ ਤਮਾਕੂ ਲਾਇਆ।
ਤੇਰਾ ਮਾਮੇ ਵਾਲਾ ਹੀ ਹਾਲ ਡਿਵੋਰਸ ਹੋਇਆ। ਕੀ ਗੱਲ ਹੋ ਗਈ? ਕਰਾ ਲਈਏ, ਕਰਾਉਣਾ ਹੋਰ
ਕੁਛ ਨਹੀਂ, ਦੁਬਾਰਾ ਕਰਾ ਲਓ ਯਾਰ, ਮੁੰਡਾ ਸ਼ਸ਼ੀਲਿਆ।
ਟੈਸਟਾਂ ਬਹੁਤ ਘਟੇ
ਖਾ ਲਓ ਯਾਰ।
ਯਾਰ। ਗਿੱਲਾ ਹੱਥ ਲਿਪੜਾ ਤੇਰਾ, ਮੈਂ ਮੂੰਹ ਚ ਪਾ ਦਿੰਦਾ। ਨਹੀਂ ਨਹੀਂ,
ਨਹੀਂ ਪਵਾ ਲਾ ਯਾਰ,
ਉਹ ਫੜ ਲਾ ਫੜ ਲਾ।
ਆਹ ਅੱਧੇ ਉਹਦੇ ਹੱਥ ਨਾਲ ਲਾ ਮੇਰਾ ਭਰਾ।
ਇਹ ਸ਼ਗਨਾਂ ਦਾ ਲੱਡੂ ਹੁੰਦਾ, ਚੱਕ ਤੇ ਖਾ। ਉਹਨੂੰ ਵੀ ਦੇ, ਪਾਰਲੇ ਨੂੰ ਵੀ।
ਆਹ ਰੱਖ ਲੈ ਭਾਈ, ਲੈ।
ਆ ਕਾ ਆ ਗਿਆ ਹੁੰਦੇ ਭਲਵਾਨ ਨੂੰ।
ਭਲਵਾਨ ਨੂੰ ਦੋ ਦੇ। ਭਾਈ ਛੜੇ ਆ ਤੁਸੀਂ ਵੀ? ਆ ਆ ਵਿਆਹ ਭਾਈ ਰਹਿਣ ਦੇ, ਲੱਡੂ ਨਾ ਚੱਕੀ,
ਛੜਾ ਹੀ ਨਹੀਂ, ਵਿਆਹ ਹੁਣ ਵਿਆਹ ਹੁਣ।
ਇਹ ਭਾਈ ਗੋਪੀ
ਕੀ ਹੋਇਆ?
ਤੂੰ ਵਿਆਹ ਆ।
ਦੇ ਵਿਆਹ ਨੂੰ।
ਫੇਰ ਕੀ ਹੋਇਆ?
ਨਹੀਂ ਆਪਾਂ ਰੰਗ ਵਾਲੇ ਵੀ, ਮੈਂ ਮੈਸਤਰੀ ਰੰਗ ਵਾਲੇ ਸਾਰੇ ਛੜੇ ਲਾਏ ਆ, ਵਿਆਹ ਬੰਦਾ ਨਹੀਂ ਮੈਂ ਘਰੇ ਬਣਨ।
ਉਹ ਕਹਿੰਦਾ ਵੀ ਜਿਹੜਾ ਲੱਡੂ ਆ ਛੜਿਆਂ ਲਈ ਸਹੀ ਆ, ਵੀ ਵਿਆਹ ਹੋ ਜਾਣਾ।
ਹੁਣ ਗੋਪੀ ਦੀ ਗੱਡੀ ਸਹੀ ਕਰਨ ਲੱਗੇ। ਭਾਈ ਨੂੰ ਪੁੱਛਿਆ ਵਿਆਹ ਹੋਇਆ, ਕਹਿੰਦਾ ਤਲਾਕ ਹੋਇਆ। ਮੈਂ ਕਰ ਲਾ ਸਕਦਾ ਹੱਥ।
ਤੁਸੀਂ ਕਰਾਓ ਇੰਨੀ ਆ ਸਾਡੀ ਗੱਲਬਾਤ ਆ।
ਹਾਂ ਕਰ ਦਿੰਦੇ ਆਪਾਂ। ਆਹ ਦੇਖੋ ਕਿੰਨੀ ਉਮਰ ਕਿੰਨੀ ਆ, ਕੰਨ ਚ
ਹੋਰ
ਉਮਰ ਕਿੰਨੀ?
ਦੱਸੀ।
ਉਨੱਤੀ।
ਭਾਈ ਦੀ ਉਮਰ ਆ ਉਨੱਤੀ,
ਨਹੀਂ, ਉਨੱਤੀ ਨਹੀਂ, ਉਨੱਤੀ।
ਉਨੱਤੀ।
ਜੇ ਕੋਈ ਕੰਨਿਆ ਹੋਈ ਤਾਂ ਪਲੀਜ਼ ਸੰਪਰਕ ਕਰਿਓ।
ਸੰਦ ਭੇੜੇ ਕਿੰਨੇ ਆਉਂਦੇ ਆ
ਖੇਤ ਖੂਤ
ਖੇਤੀ?
ਉਹ ਸਾਡੇ ਕੋਈ ਖੇਤ ਨਹੀਂ ਭਰਾ ਪੜਦਾ ਨੇ,
ਅయ్యਾ ਪੰਡਤ ਜੀ।
ਸਾਡੇ ਤਾਂ ਟੇਵੇ ਆਉਂਦੇ ਆ।
ਪੰਡਤ ਜੀ ਆ।
ਹਾਂ,
ਹਾਂ, ਇਹਨਾਂ ਟੇਵਾ ਟੂਆ ਭਾਈ, ਹੱਥ ਹੀ ਦੇਖ ਲੈ ਯਾਰ ਹੈ।
ਮੋਹਿਤ ਤੋਂ ਕਢਾਣਾ ਸੀ ਬੜੇ ਪਿੰਡੀ ਤੋਂ ਟੇਵਾ ਇਹਦਾ, ਉਹ ਡੈਡੀ ਤੋਂ ਕਢਾ ਲੈਣਾ।
ਆਹੋ, ਉਹ ਤੋਂ ਕਰਾਉਂਦੇ ਆ, ਉਹ ਤੋਂ ਕਰਾਉਂਦੇ ਆ।
ਉਹ ਵੀ ਨਾਲ ਦਾ ਹੀ ਪੜ ਤੇ ਆ,
ਉਹ ਵੀ ਨਾਂ ਦਾ ਹੀ ਆ।
ਇਹ ਨਾਲ ਯਾ ਇੱਕ ਮੈਨੂੰ ਵੀ ਦੇ ਦੇ ਸਾਲਾ।
ਉਹਦੇ ਆਪਣੇ ਗ੍ਰਹਿ ਕਿੱਥੇ ਹੋਏ ਆ? ਕਰਤਾ ਪਿੱਛੇ।
ਚਲੋ
ਮੈਂ ਕਿਹਾ ਹਾਂ
ਮੇਰਾ ਭਰਾ, ਗੱਡੀ ਦੇ ਟਾਇਰ ਦੇ ਇੱਕ ਥੱਲੇ ਲੱਡੂ ਰੱਖ ਦਵਾਂ, ਫੇਰ ਕੰਮ ਸ਼ੁਰੂ ਕਰਿਓ। ਤੂੰ ਰਹੇਗਾ ਲੱਡੂ ਤੋਂ ਨਾ?
ਬਸ ਬਸ
ਸੱਚ ਅਸੀਂ ਰਹਿ ਗਏ, ਰਹਿ ਗਏ ਹਨਾ, ਰਹਿ ਗਏ ਹਨਾ।
ਆ ਦੇ ਇਹਨੂੰ।
ਮੈਂ ਮੈਂ ਨਹੀਂ ਖਾਣਾ ਭਾਈ।
ਹਾਂ
ਹੋਰ ਦੋ ਲੱਡੂ ਮੂੰਹ ਚ ਢਾ ਕੇ ਪਾਉ। ਹਾਂ
ਲੱਡੂ ਸਵਾਦ ਆਵੇ। ਹਾਂ
ਖਾਲਾ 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 ਵਿਆਹ ਖਲਾ ਤਾਂ
ਉਹ ਹਾਏ ਮੂੰਹਾਂ ਲੱਡੂ ਆ, ਕਹਿੰਦਾ ਅੱਧਾ ਖਾ।
ਉਹ ਇੱਕ ਇੱਕ ਹੋਰ ਚੱਕਣ ਨੂੰ ਫਿਰ ਤੂੰ ਕਹਿੰਦਾ ਅੱਧਾ ਖਾ ਲਾ। ਭਾਜੀ ਆ ਜਾ, ਲੱਡੂ ਖਾ ਲਾ ਮੇਰਾ ਭਰਾ। ਨਾਰਾਜ਼ਗੀ ਕੋਈ ਵਿਆਹ ਹੋਇਆ?
ਭਾਈ ਹੋਇਆ।
ਚੱਲ ਕੋਈ ਨਹੀਂ
ਜਵਾਕ ਹੈਗਾ ਕਿ? ਉਹ ਤੇਰੇ ਸਾਲੇ ਕੀ ਸਵਾਲ ਕੀਤਾ ਝੋਟਿਆ। ਕੋਈ ਰਹਿ ਗਿਆ ਜਾਂ ਵੰਡਿਆ ਚੱਲ
ਸਾਲਾ, ਵਿੱਚ ਹੋਰ ਸਮਾਨ ਵੀ ਦੇਖ ਲਾ, ਕੋ ਹੋਵੇ ਨਾ।
ਰੰਗ ਵਾਲੇ ਨੂੰ ਉਹ ਭਾਜੀ ਹੁਣਾਂ ਇੱਧਰ
ਸੈਰਾਂ ਵਾਲੀ ਗੋਲੀਆਂ ਦਾ ਪੱਤਾ,
ਕਹਿੰਦਾ ਰੱਖ ਲਓ ਚਾਹ ਵਾਲਿਆਂ ਨੂੰ।
ਸੈਰਾਂ ਵਾਲੀ ਗੋਲੀਆਂ ਵਿੱਚ ਹੀ ਹੈ। ਜੇ ਘਰ ਵਾਲੀ ਫੋਨ ਤੁਹਾਡੀ ਬਾਰ-ਬਾਰ ਕਰੇ, ਤੁਹਾਨੂੰ ਤੰਗ ਕਰੇ, ਚੱਕ ਕੇ ਗੋਲੀ ਖਾ ਲਿਓ। ਦਵਾ ਉਹ ਵਾਲੀ ਨਹੀਂ, ਕਣਕ ਵਾਲੀ ਨਹੀਂ, ਸੈਰ ਵਾਲੀ। ਸਾਰਾ ਦੇਖ ਲਾ ਤੁਸੀਂ ਇਹਨੂੰ ਹਨਾ, ਬਸ ਆਈ ਟਵੰਟੀ ਦਿਸੇ ਜਦੋਂ ਇਹ ਨੰਗੇ।
ਭਾਈ ਬੰਪਰ ਰੰਗ ਆਪਾਂ ਫੇਰ ਕਰਨੇ ਕਿੱਥੇ ਗਏ?
ਅੱਜ ਕੀ ਓਏ,
ਭਾਜੀ ਇਹ ਡੰਡਾ ਨਾ ਕੱਢਿਓ ਬਸ।
ਹੋਰ ਕੁਝ ਹੈਗਾ ਇਹਦੇ ਚ? ਬਿਸਲਰੀ ਉਹ ਸਾਲਿਆ ਆ ਚਾਹ ਵਾਲੇ ਕੱਪ ਕੱਢ।
ਯਾਰ ਆ ਦੇ ਲਾ, ਚਾਹ ਵਾਲੇ ਕੱਪ ਭੈਣ ਚੋ ਰੱਖੇ ਉਹ ਪੀ ਕੇ
ਉਹ ਇਹ ਇਹ ਸ਼ੋਕੇਸ ਚ ਰੱਖਣੇ ਆ ਉੱਥੇ।
ਇਹ ਵਧੀਆ ਆ,
ਇਹ ਵਧੀਆ,
ਗੱਡੀ 'ਚ ਰਹਿਣ ਦੇ।
ਇਧਰਲੀ ਸਾਈਡ ਤੋਂ ਮਿਲਦਾ ਇਹ, ਹਰਿਆਣਾ ਵਾਲੀ ਸਾਈਡ ਤੋਂ।
ਲੈ ਅਰੇ ਯਾਰ ਤੇਰਾ ਵਿਆਹ ਹੋ ਜਾਣਾ ਭਾਜੀ, ਹੁਣ ਟੈਨਸ਼ਨ ਨਾ ਲਈ।
ਟੈਨਸ਼ਨ ਨਾ ਲਈ।
ਜੇ ਕੋਈ ਬਾਹਰਲੀ ਕੋਈ ਹੈਗੀ ਗੋਰੀ ਪੱਤੀ, ਮੁੰਡਾ ਮਕੈਨੀਕਲ ਆ।
ਮਕੈਨੀਕਲ ਨਹੀਂ ਆਇਆ, ਮਕੈਨਿਕ ਆ। ਚਲਿਏ, ਪਕੜੇ ਕੁੱਟ ਮਾਰ ਦਾ ਕੰਮ ਸ਼ੁਰੂ ਕੀਤਾ ਆ। ਦੋ ਇਹਨੂੰ ਕਿੰਨੀ ਕੈਂਚੀ ਦੋ ਕੰਨਿਆਂ ਦੇ।
ਹੈਲੋ।
ਇੱਕ ਮਿੰਟ, ਕੀਪ ਕੁਆਇਟ।
ਬੋਲੇ ਯਾਰ, ਬੜੇ ਬੜੇ।
ਰੀਵਨ ਉਹ ਕਿਤੇ ਨਹੀਂ ਰੀਵਨ ਕੱਟਦਾ।
ਵਿਆਹ ਦਾ ਰੀਬਨ ਤਾਂ ਕਦੀ ਕੱਟਿਆ ਨਹੀਂ, ਅੱਧਾ ਰੀਬਨ ਕੱਟਣ ਲੱਗਾ ਹੈ।
ਹਾਂਜੀ, ਕਾਟੋ ਉਸਕੋ, ਕਾਟੋ।
ਕਾਟੋ ਇਸਕੋ।
ਪੰਜਾਬੀ ਭਾਜੀ ਨੂੰ ਕੱਟੋ।
ਨਹੀਂ, ਉਹ ਮੈਂ ਵੀ ਹੈਲੋ।
ਦੇਖੀ ਇਧਰੋਂ ਝੱਗ ਨਾ ਪਾਵੇ ਕੋਈ।
ਹਾਂ ਹਾਂ, ਇਹ ਚੈੱਕ ਇਹ
ਝੱਕਦਾ ਪਤਾ।
ਮੈਂ ਮੈਂ ਬੱਟ ਬੱਟ ਚਪੇੜਾ ਮਾਰਨੀ ਆ, ਇਹ ਏਦਾਂ ਦਾ ਕੁਛ ਕੀਤਾ।
ਉਹ ਇਧਰੋਂ ਝੱਗ ਨਾ ਪਾਵੇ ਕੋਈ।
ਕੰਨਿਆਂ ਦੇ ਵੀ ਆ ਪੰਜ ਸੱਤ ਲੱਖ ਦੇ ਸਾਲ ਸਟੂਡੈਂਟ ਆ ਜਾਣੇ ਹਨਾ।
ਉਹ ਚੱਕ ਲੋ,
ਏ ਏ ਆ ਚੱਕ।
ਜਾ ਦਿਓ।
ਸ਼ਾਬਾਸ਼ ਭਾਈ, ਮਾੜੀ ਤਾੜੀ ਤੂੜੀ ਮਾਰ ਦੋ
ਓਏ ਹੋਏ।
ਭਾਈ। ਨਹਾਉਣਾ ਯਾਰ, ਅੱਗੇ ਹੁੰਦਾ ਕਿ ਨਹੀਂ ਬਾਹਰ।
ਕੋਈ ਨਹੀਂ, ਇੱਦਾਂ ਹੀ ਚਲਾ ਦੇ, ਟੱਕਾ ਹੀ ਹੈ।
ਆਜੋ ਆਜੋ। ਹਾਂਜੀ, ਲੈ ਕੱਟੀ ਲਿਆ ਦੀ, ਤੁਸੀਂ ਕਹਿੰਦੇ
ਕੱਟੀ ਨਹੀਂ ਲਿਆਂਦੀ ਅੱਜ।
ਮੱਝ ਲਿਆਂਦੀ ਆ, ਚੋਣੀ ਆ।
ਜਾਓ। ਉਹ ਅੱਛਾ, ਸਾਨੂੰ ਤਾਂ ਪਤਾ ਹੀ ਨਹੀਂ ਸੀ ਸੱਦਿਆ ਕਿੱਥੇ।
ਇਹ ਆ ਨੇਲ ਐਕਸਟੈਂਸ਼ਨਸ।
ਅੱਛਾ, ਹੱਥ ਦੇਣੇ ਆ।
ਹੂੰ
ਉਹ ਪੈਡੀਕਰ ਕਰਾਉਣਾ,
ਜਗ੍ਹਾ ਨਹੀਂ ਕੋਈ ਇੱਥੇ ਨਿਕਲੀ,
ਬਣਾਓ।
ਉਹ ਪੈਡੀਕਰ ਕਰਾਉਣਾ
ਇੱਥੇ ਜਗ੍ਹਾ ਨਹੀਂ।
ਕਰਾਉਣਾ ਕਰਾਉਣਾ ਕਰਾਉਣਾ।
ਹੈ।
ਓਏ ਮਾਲਸ਼ ਮੁਲਸ਼
ਆਹ ਦਾੜਾ ਕੱਢਣ ਨੂੰ
ਇਹ ਇੱਥੇ ਤੁਹਾਡੇ ਕੋਲ ਹੀ ਹੋਣੀ।
ਇਹ
ਡੈਂਟਿਸਟ ਹੈ।
ਇਹ ਜਿਹੜਾ
ਹਾਂਜੀ, ਅੱਛਾ ਜੀ।
ਪਾਪੇ ਦੇ ਇੰਨਾ ਕੱਟਿਆ ਕਰਨੇ ਹੁਣ।
ਹੂੰ ਨਹੀਂ, ਉਹ ਮਾਮਰੀ ਜੀ ਦੀ ਪਾਰਟਨਰ ਬਣਾਤੀ ਮੇਰੇ।
ਉਹ ਨਾ ਪੰਗੇ ਲਓ ਗੋਪੀ, ਨਾ ਪੰਗੇ ਲੈ।
ਨੌ ਕੱਟਣੀ ਦਿਓ ਮੜੇ, ਨੌ ਕੱਟਣ ਵਾਲੇ ਆ।